ਕੋਈ ਗੱਲ ਨਹੀਂ, ਨਾਲ ਆ ਤੁਹਾਡੇ।
ਆ ਨਾਲ ਹੈ ਸਾਰਾ, ਸਰਕਾਰ ਨਾਲ ਹੈ ਤੁਹਾਡੇ, ਐਮਐਲਏ ਸਾਹਿਬ ਨਾਲ ਸਾਰੇ ਆ। ਆਜੋ ਸਰਪੰਚ ਸਾਹਿਬ, ਅੱਗੇ ਆਓ। ਨਹੀਂ ਨਹੀਂ ਸਰਪੰਚ ਸਾਹਿਬ, ਅੱਗੇ ਆਓ, ਅੱਗੇ ਆਓ। ਨਹੀਂ ਨਹੀਂ ਨਹੀਂ, ਤੁਸੀਂ ਲੈ ਤੇ ਨਹੀਂ ਗੱਲ ਹੈਗੀ ਸਰ, ਏਦਾਂ ਥੋੜ੍ਹੀ ਆ। ਚਲੋ ਨਾ ਜੀ, ਆ ਬੇਟਾ ਨਾ।
ਆਪਣੇ ਦਾਰਾਪੁਰ ਵਾਲਿਆਂ ਨਾਲ ਵੀ ਕਰੋ ਗੁਰਿੰਦਰ।
ਮਾੜਾ ਦੇਖਿਓ।
ਸਾਰੇ ਦੂਜਾ ਮੁੰਡਾ ਜੀ।
ਕਿੱਦਾਂ ਜੀ? ਕੀ ਹਾਲ ਹੈ? ਤੁਸੀਂ ਆਏ ਨਾਲ?
ਐਮਐਲਏ ਸਾਹਿਬ।
ਨਾਲ ਹੀ।
ਨਾਲ ਹੀ ਡਿਪਟੀ ਸਾਹਿਬ, ਸੈਣੀ ਸਾਹਿਬ।
ਸਰਪੰਚ ਤੇਰੇ ਪਿੰਡ ਦਾ?
ਹਾਂਜੀ ਸਰ, ਮੇਰੇ ਪਿੰਡ ਦਾ ਜੀ।
ਇਹਦੀ ਬਹੂ ਵੀ ਆਈ ਹੈ, ਕਿੱਥੇ ਹੈ?
ਆਓ ਜੀ, ਇਹਨਾਂ ਦੀ ਮਿਸੀ ਨੂੰ ਭੇਜੋ।
ਵਾਈਫ ਵੀ ਜਿਹੜੇ ਅਮਰੀਕਾ ਤੋਂ ਅੰਮ੍ਰਿਤਸਰ ਏਅਰਪੋਰਟ ਤੇ ਉਪੜੇ ਸੀ ਔਰ ਮੈਂ ਪਹਿਲਾਂ ਤਾਂ ਇਹ ਅਰਦਾਸ ਕਰਦਾ ਸੱਚੇ ਪਾਤਸ਼ਾਹ ਦਾ ਧੰਨਵਾਦ ਕਿ ਸੁੱਖ ਸਵੀਲੀ ਆਪਣੇ ਘਰੇ ਆ ਗਏ। ਜਿੱਦਾਂ ਦੇ ਟਰੰਪ ਦੇ ਰਾਸ਼ਟਰਪਤੀ ਦੇ ਬਿਆਨ ਸੀਗੇ, ਉਹਨਾਂ ਤੋਂ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਲੋਕ ਸਾਡੇ ਬੱਚੇ ਗਏ ਆ, ਥੋੜ੍ਹੇ ਘਬਰਾਏ ਹੋਏ ਸੀਗੇ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਵੀ ਤਾਂ ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਦੇਖੋ, ਇਹ ਰੋ ਜੋ ਰੋਜੀ ਰੋਟੀ ਕਮਾਉਣ ਲਈ ਉੱਥੇ ਗਏ ਸੀਗੇ, ਲੱਖਾਂ ਰੁਪਏ ਲਾਏ, ਅੱਜ ਆਪਣੇ ਘਰ ਚਲੋ ਪਰਿਵਾਰ 'ਚ ਆ ਵੀ ਗਏ ਆ, ਪਰ ਸਾਨੂੰ ਸਾਰਿਆਂ ਨੂੰ ਇਹਨਾਂ ਬਾਰੇ, ਬੱਚੇ ਜਿੰਨੇ ਵੀ ਡਿਪੋਰਟ ਹੋ ਕੇ ਆਏ ਆ, ਇਹਨਾਂ ਬਾਰੇ ਸਾਰਿਆਂ ਬਾਰੇ ਸੋਚਣਾ ਚਾਹੀਦਾ ਕਿ ਇਹਨਾਂ ਨੂੰ ਕਿਤੇ ਨਾ ਕਿਤੇ ਆਪਾਂ ਐਡਜਸਟ ਕੀਤਾ ਜਾਵੇ ਤਾਂ ਕਿ ਆਪਣੀ ਜਿਹੜੀ ਰੋਜੀ ਰੋਟੀ ਆ ਉਹ ਕਮਾ ਸਕਣ ਦਾ ਜਿਹੜਾ ਲਾਸ ਹੋਇਆ ਉਹਨੂੰ ਕਵਰ ਕਰ ਸਕਣ। ਮੇਰੇ ਖਿਆਲ ਸਾਡੇ ਮੰਤਰੀ ਸਾਹਿਬ ਤਾਂ ਏਅਰਪੋਰਟ ਤੇ ਤੁਹਾਨੂੰ ਐਨ ਆਰ ਆਈਜ਼ ਮਿਲੇ ਹੀ ਆ, ਧਾਰੀਵਾਲ ਸਾਹਿਬ, ਤਾਂ ਉਹਨਾਂ ਨੇ ਵੀ ਜਿਹੜੀ ਸੈਂਟਰ ਦੇ ਐਨ ਆਰ ਆਈਜ਼ ਮੰਤਰੀ ਆ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ ਤਾਂ ਕਿ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਆ ਹੈਲਪ ਕਰ ਸਕੀਏ, ਕਿਉਂਕਿ ਸਾਰੇ ਇਹ ਵੀ ਮੈਰਿਡ ਨੇ, ਇਹਨਾਂ ਦੇ ਵੀ ਬੱਚੇ ਆ, ਇਹ ਵੀ ਇਹ ਦਾਰਾਪੁਰ ਤੋਂ ਨੇ, ਉਹ ਟਾਹਲੀ ਤੋਂ ਨੇ। ਹਾਂਜੀ, ਤਾਂ ਇਹਨਾਂ ਦਾ ਕੋਈ ਜਿਹੜਾ ਲਾਸ ਹੋਇਆ ਆ ਉਹ ਵੀ ਪ੍ਰਭਾਵਿਤ ਕਰਨੇ ਦੀ ਕੋਸ਼ਿਸ਼ ਕਰਾਂਗੇ। ਬਾਕੀ ਗੌਰਮੈਂਟ ਇਹਨਾਂ ਦੇ ਨਾਲ ਆ ਸਾਰੀ।
ਐਮਐਲਏ ਸਾਹਿਬ, ਅਹ ਜੇਕਰ ਗੱਲ ਕਰੀਏ ਤਾਂ ਟਰੰਪ ਸਰਕਾਰ ਨੇ ਬਣਦੇ ਸਾਰ ਹੀ ਇਹ ਅਨਾਉਂਸ ਕਰ ਦਿੱਤਾ ਸੀ ਕਿ ਜਿਹੜੇ ਨਜਾਇਜ਼ ਤੌਰ 'ਤੇ ਭਾਰਤੀ ਹੈ ਜਾਂ ਕਿਸੇ ਵੀ ਕੰਟਰੀ ਦੇ ਆ, ਉਹਨਾਂ ਨੂੰ ਜਿਹੜਾ ਹੈਗਾ ਅ, ਇੱਥੋਂ ਡਿਪੋਰਟ ਕੀਤਾ ਜਾਏਗਾ। ਕੀ ਸਰਕਾਰ ਨੇ ਕੋਈ ਉਪਰਾਲਾ ਕੀਤਾ ਸੀ, ਭਾਰਤ ਸਰਕਾਰ ਨੇ ਕੋਈ ਉਪਰਾਲਾ ਇਹੋ ਜਿਹਾ ਕੀਤਾ ਕਿ ਅਸੀਂ ਇਹਨਾਂ ਦਾ ਕੋਈ ਬਚਾਅ ਕਰ ਸਕੀਏ?
ਦੇਖੋ, ਭਾਰਤ ਸਰਕਾਰ ਹੀ ਉਹਨਾਂ ਨਾਲ ਗੱਲ ਕਰ ਸਕਦੀ ਹੈ, ਸੂਬਾ ਸਰਕਾਰ ਨਹੀਂ ਗੱਲ ਕਰ ਸਕਦੀ। ਤਾਂ ਸਾਡੇ ਮੰਤਰੀ ਸਾਹਿਬ ਨੇ, ਜਿਹੜੇ ਸੈਂਟਰ ਦੇ ਵਜ਼ੀਰ ਨੇ ਐਨ ਆਰ ਆਈਜ਼, ਉਹਨਾਂ ਨਾਲ ਗੱਲਬਾਤ ਵੀ ਕੀਤੀ ਆ। ਤੇ ਲੇਕਿਨ ਇਹ ਹੁੰਦਾ ਹੈ ਕਿ ਜਿਸ ਦਿਨ ਕਾਨੂੰਨ ਬਣੇ ਉਸ ਦਿਨ ਤੋਂ ਜਿਹੜਾ ਅਗਲਾ ਟਾਈਮ ਹੈ ਉਹ ਲਾਗੂ ਕੀਤਾ ਜਾਂਦਾ ਹੁੰਦਾ ਹੈ। ਜਿਹੜੇ ਪਹੁੰਚ ਗਏ ਸੀ ਵਿਚਾਰੇ, ਉਹਨਾਂ ਨੂੰ ਉਹਨਾਂ ਤੋਂ ਬਾਅਦ ਨਵਿਆਂ ਨੂੰ ਕਹਿ ਦਿੰਦੇ। ਕਈ ਤਾਂ ਬਲੀਵ ਕਰਿਓ ਚਾਲੀ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਗਏ ਆ, ਤਾਂ ਕਈਆਂ ਨੇ ਤਾਂ ਕਰਜ਼ੇ ਚੱਕੇ ਆ, ਹੁਣ ਸੁਣਦੇ ਹੀ ਆ ਅਸੀਂ ਵੀ। ਪਰ ਫਿਰ ਵੀ ਚਲੋ ਪ੍ਰਮਾਤਮਾ ਦੇ ਪਹਿਲੀ ਤਾਂ ਗੱਲ ਇਹ ਹੈ ਕਿ ਆਪਣੇ ਘਰ ਸੁੱਖ ਸਵੀਲੀ ਪਹੁੰਚ ਗਏ ਆ। ਦੂਸਰਾ, ਪੰਜਾਬ ਗੌਰਮੈਂਟ ਹਮੇਸ਼ਾ ਇਹਨਾਂ ਦੇ ਨਾਲ ਖੜੀ ਆ। ਭਗਵੰਤ ਮਾਨ ਜੀ ਨਾਲ ਵੀ ਗੱਲ ਕਰਾਂਗੇ ਔਰ ਸਾਡੇ ਐਨ ਆਰ ਆਈ ਮੰਤਰੀ ਸਾਹਿਬਾਨ ਜਿਹੜੇ ਉਹ ਵੀ ਟਰਾਈ ਕਰ ਰਹੇ ਆ, ਬੈਸਟ ਟੂ ਬੈਸਟ ਕਰਾਂਗੇ। ਔਰ ਮੇਰੀ ਦਿਲ ਦੀ ਇੱਛਾ ਆ ਕਿ ਇਹਨਾਂ ਦਾ ਦਰਦ ਦੁੱਖ, ਕਿਉਂਕਿ ਆਪ ਭਾਈਚਾਰੇ ਦੇ ਵਿੱਚ ਰਹਿੰਦੇ ਆ, ਇਹਨਾਂ ਦਾ ਜਿਹੜਾ ਲਾਸ ਹੋਇਆ ਬਹੁਤ। ਬਿਲਕੁਲ ਪਹਿਲਾਂ ਵੀ ਕੀਤੀ ਹੈ, ਤੁਸੀਂ ਦੇਖਦੇ ਹੀ ਹੋ। ਲੇਕਿਨ ਮੈਂ ਆਪਣੇ ਭਰਾਵਾਂ ਨੂੰ, ਆਪਣੇ ਪਰਿਵਾਰਾਂ ਨੂੰ ਬੇਨਤੀ ਕਰਦਾ ਕਿ ਐਵੇਂ ਨਾ ਏਜੰਟਾਂ ਦੇ ਕੋਲ ਫਸ ਜਾਇਓ, ਕਿਉਂਕਿ ਕੁਦਰਤੀ ਨੈਚੁਰਲ ਹੈ ਕਿ ਜਦੋਂ ਤੱਕ ਆਪਾਂ ਏਜੰਟ ਨੂੰ ਪੈਸੇ ਦਿੰਨੇ ਤਾਂ ਅਸੀਂ ਕਹਿੰਦੇ ਕੰਧ ਨੂੰ ਵੀ ਨਾ ਪਤਾ ਲੱਗੇ, ਪੈਸੇ ਵੀ ਕੈਸ਼ ਦੇ ਦਿੰਨੇ ਆ, ਜਿਨ੍ਹਾਂ ਦੇ ਕਾਨੂੰਨ ਮੁਤਾਬਕ ਨਾ ਤਾਂ ਭਰਵਾਈ ਹੋ ਸਕਦੀ ਆ ਨਾ ਕੋਈ ਗੱਲ ਆ। ਵੀ ਸਾਰੀ ਸੋਚ ਵਿਚਾਰ ਕਰਨ। ਪੰਜਾਬ ਸਰਕਾਰ ਵੀ ਵੱਧ ਤੋਂ ਵੱਧ ਲੱਗੀ ਹੋਈ ਆ ਕਿ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਦਸ ਹਜ਼ਾਰ ਭਰਤੀ ਅਸੀਂ ਤੁਸੀਂ ਦੇਖਿਆ ਹੀ ਆ, ਕੱਲ੍ਹ ਫਿਰ ਇਸ਼ੂ ਕਰਤੀ ਆ ਕਿ ਜਿੰਨੇ ਵੀ ਪੰਜਾਬ ਦੇ ਆਪਣੇ ਨੌਜਵਾਨ ਆ ਉਹ ਵੱਧ ਤੋਂ ਵੱਧ ਜਿਹੜੇ ਆ ਪੰਜਾਬ ਦੇ ਵਿੱਚ ਹੀ ਜੌਬ ਕਰਨ, ਬਾਹਰ ਨਾ ਜਾਣ। ਤਾਂ ਕੋਸ਼ਿਸ਼ ਹੈ, ਕਿਉਂਕਿ ਪੰਜ ਸਾਲ ਹਲੇ ਤਾਂ ਤਿੰਨ ਸਾਲ ਹੋਏ ਆ ਸਾਨੂੰ, ਜਿੱਥੇ ਸੱਤਰ ਸਾਲ ਦਾ ਸਿਸਟਮ ਖਰਾਬ ਹੈ ਉਹਨੂੰ ਸੁਧਾਰਨੇ ਨੂੰ ਟਾਈਮ ਲੱਗਣਾ, ਪਰ ਅਸੀਂ ਇਹਨਾਂ ਨੂੰ ਵਿਸ਼ਵਾਸ ਜ਼ਰੂਰ ਦਿਵਾਉਂਦੇ ਆ ਕਿ ਪੰਜਾਬ ਦੇ ਦੇ ਲਈ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਚਿੰਤਕ ਆ ਕਿ ਸਾਡੇ ਨੌਜਵਾਨ।
ਤੇ ਕਿੰਨਾ ਚਿਰ ਹੋ
ਮੈਂ ਤੋਂ ਭਾਜੀ ਚਾਰ ਮਹੀਨੇ ਹੋ ਗਏ ਤੋਂ ਮੈਨੂੰ ਘਰੋਂ ਨਿਕਲੇ ਨੂੰ।
ਚਾਰ ਮਹੀਨੇ ਹੋਏ ਸੀ।
ਹਾਂਜੀ।
ਤੇ ਕਿਸ ਤਰ੍ਹਾਂ ਤੁਹਾਨੂੰ ਔਕੜਾਂ ਦਾ ਸਾਹਮਣਾ ਕਰਨਾ ਪੈ ਜਾਂਦਾ ਸੀ?
ਭਾਜੀ ਔਕੜਾਂ ਦਾ ਤਾਂ ਬਹੁਤ ਨੇ, ਬਸ ਹੁਣ ਅਰਦਾਸ ਕੇ ਹੱਥ ਅੱਗੇ ਬੇਨਤੀ ਹੈ ਭਾਜੀ, ਕੋਈ ਏਜੰਟਾਂ ਧੱਕੇ ਚੜ੍ਹ ਕੇ ਦੋ ਨੰਬਰ 'ਚ ਨਾ ਭਾਜੀ ਕਿਸੇ ਪਾਸੇ ਨੂੰ ਜਾਓ। ਭਾਜੀ ਇੱਥੇ ਖਾ ਲਓ, ਥੋੜ੍ਹੀ ਖਾ ਲਓ, ਕਿਤੇ ਧੱਕੇ ਨਾ ਚੜੋ ਭਾਜੀ। ਨਾ ਖਾਣ ਨੂੰ ਮਿਲਦਾ ਨਾ ਕੁਛ ਉੱਥੇ ਕੁਛ ਤੁਹਾਡੀ ਸੇਫਟੀ ਰੱਖਦੇ ਆ, ਕੁੱਟਮਾਰ ਵਾਧੂ ਕਰਦੇ ਆ, ਜੋ ਤੁਹਾਡੀ ਜੇਬ 'ਚ ਪੈਸਾ ਧੇਲਾ ਸਭ ਕੁਝ ਖੋਹ ਲੈਂਦੇ ਆ। ਜਦੋਂ ਘਰੋਂ ਚੱਲੇ ਸੀ ਮਤਲਬ ਕਿ ਹਿਸਾਬ ਲਾ ਲਓ ਭਾਜੀ, ਤੀਹ ਪੈਂਤੀ ਹਜ਼ਾਰ ਦੇ ਤਾਂ ਕੱਪੜੇ ਹੀ ਸੀਗੇ ਸਾਡੇ ਕੋਲ, ਜਿਹੜੇ ਰਸਤੇ ਸਾਡੇ ਕੋਲ ਖੋਲ੍ਹੇ ਆ।
ਕਿੱਥੋਂ ਕਿੱਥੋਂ ਤੁਸੀਂ ਵੀਜ਼ਾ ਲਏ?
ਏਜੰਟ ਨੇ ਤੁਹਾਨੂੰ ਸਿੱਧਾ ਕਿਹਾ ਹੈ ਕਿ ਖੜਿਆ ਕਿ?
ਇੱਥੋਂ ਭਾਜੀ ਪਹਿਲਾ ਵੀਜ਼ਾ ਇਟਲੀ ਦਾ ਸੀ, ਇੱਥੇ ਇਟਲੀ ਦਾ ਬਿਲਕੁਲ ਡਾਇਰੈਕਟ ਗਏ ਆ। ਮੁੜ ਕੇ ਅੱਗੇ ਕਹਿੰਦੇ ਜੀ ਤੁਹਾਡੀ ਡਾਇਰੈਕਟ ਫਲਾਈਟ ਕਰਾ ਦਿੰਦੇ ਆ, ਅਤੇ ਅਸੀਂ ਵੀ ਭਾਜੀ ਤਿਆਰ ਹੋ ਗਏ, ਠੀਕ ਆ। ਹੁਣ ਸਭ ਜ਼ਿਆਦਾ ਭਾਜੀ ਫਲਾਈਟ 'ਚ ਬੈਠ ਕੇ ਪਤਾ ਲੱਗਦਾ। ਫਲਾਈਟ ਦੀ ਟਿਕਟ ਆਈ ਆ, ਸਟੇਅ ਵਾਲੀ ਫਲਾਈਟ ਆ ਜੀ। ਬੰਦਾ ਸੋਚਦਾ ਕਿ ਚਲੋ ਪਹਿਲਾਂ ਵੀ ਸਟੇਅ ਮਿਲਦੀ ਆ, ਜਦੋਂ ਜਾ ਕੇ ਤਾਰ ਕੇ ਭਾਜੀ ਬਾਏ ਰੋਡ ਅੱਗੇ ਲੈ ਜਾਂਦੇ ਨਾ ਭਾਜੀ, ਬਹੁਤ ਔਖਾ ਹੁੰਦਾ।
ਤੇ ਇਟਲੀ ਤੋਂ ਤੁਸੀਂ ਕਿੱਥੇ ਗਏ ਸਿੱਧਾ?
ਭਾਜੀ ਉੱਥੋਂ ਉਹਨਾਂ ਨੇ ਲੈਟਨ ਅਮਰੀਕਾ ਲੈ ਕੇ ਜਾਂਦੇ ਆ ਭਾਜੀ, ਇੱਥੋਂ ਲੈ ਕੇ ਗਏ ਸੀ ਕਿ ਤੁਹਾਡੀ ਇੱਥੇ ਤੁਸੀਂ ਅਮਰੀਕਾ ਆ ਗਏ ਜੀ, ਹੁਣ ਤੁਹਾਡੀ ਇੱਥੋਂ ਫਲਾਈਟ ਹੋਣੀ ਆ ਅਗਲੀ, ਇੱਥੇ ਵੇਟ ਕਰ ਲਓ। ਭਾਜੀ ਕੋਈ ਫਲਾਈਟ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ, ਨਾ ਕੁਛ ਮੁੜ ਕੇ ਉਹ ਹੱਥ ਪਾਉਂਦਾ, ਨਾ ਕੋਈ ਰੋਟੀ ਖਾਣ ਨੂੰ ਦਿੰਦਾ। ਜੇ ਪਿੱਛੇ ਫੋਨ ਕਰਕੇ ਏਜੰਟਾਂ ਨੂੰ ਫੋਨ ਕਰਦੇ ਆ, ਕੋਈ ਨਹੀਂ, ਹੋ ਜਾਊਗਾ, ਹੋ ਜਾਊਗਾ ਹੱਲ। ਫਿਰ ਭਾਜੀ ਮਜਬੂਰੀ 'ਚ ਫਿਰ ਘਰਦਿਆਂ ਤੋਂ ਪੈਸੇ ਮੰਗਵਾਉਣੇ ਪੈਂਦੇ ਆ, ਕਿਉਂਕਿ ਬੰ ਇਨਸਾਨ ਆ ਬਾਈ, ਭੁੱਖ ਤਾਂ ਲੱਗਦੀ ਆ। ਬੰਦਾ ਇੱਕ ਦਿਨ ਭੁੱਖਾ ਰਹਿ ਲੂਗਾ, ਦੋ ਦਿਨ, ਭਾਜੀ ਬਹੁਤ।
ਅਮਰੀਕਾ ਤੱਕ ਪਹੁੰਚੇ ਕਿਸ ਤਰੀਕੇ ਨਾਲ, ਤੁਰ ਕੇ ਕਿ ਕਿਸੇ ਵਾਹਨ ਤੇ?
ਭਾਜੀ ਕੁਛ ਦਾ ਰਸਤਾ ਅਸੀਂ ਉਹਦੇ ਵਿੱਚ ਟੈਕਸੀਆਂ 'ਤੇ ਕੱਢਿਆ, ਲਗਭਗ ਪੰਦਰਾਂ ਕੁ ਘੰਟੇ ਸਮੁੰਦਰ ਦੇ ਵਿੱਚ ਦੀ ਲੈ ਕੇ ਗਏ ਬੋਟ 'ਤੇ, ਉਹ ਵੀ ਪੰਜ ਕੁ ਫੁੱਟ ਚੌੜੀ, ਮਤਲਬ ਪਲਾਸਟਿਕ ਦੀ ਬੋਟ ਹੁੰਦੀ ਆ ਜੀ। ਉਸ ਤੋਂ ਬਾਅਦ ਫਿਰ ਰੋਡ 'ਤੇ ਫਿਰ ਚਾਲੀ ਪੰਤਾਲੀ ਕਿਲੋਮੀਟਰ ਚੱਲੇ ਹਾਂ ਅਸੀਂ ਪੈਦਲ। ਉਹ ਸਤਾਰਾਂ ਕੁ ਅਠਾਰਾਂ ਪਹਾੜ ਸੀ ਜਿਹੜੇ ਕ੍ਰੋਸ ਕੀਤੇ ਆ ਜੀ। ਉਹ ਵੀ ਇੱਦਾਂ ਸੀ ਕਿ ਇੱਕ ਸਾਈਡ 'ਤੇ ਖੱਡ ਹੀ ਆ, ਜੇ ਪੈਰ ਸਲਿੱਪ ਹੋ ਗਿਆ ਤਾਂ ਮਤਲਬ ਬੰਦਾ ਨਹੀਂ ਲੱਭਦਾ।
ਕਿਸੇ ਨਾਲ ਦੇ ਨਾਲ ਕੋਈ ਮਿਸ ਹੈਪਨਿੰਗ ਹੋਈ ਹੋਵੇ?
ਭਾਜੀ ਬਹੁਤ ਕੁਛ ਦੇਖਿਆ ਜੀ ਰਸਤੇ 'ਚ। ਜਿਹੜਾ ਡਿੱਗ ਪੈਂਦਾ ਸੱਟ ਲੱਗ ਜਾਂਦੀ ਆ, ਕੋਈ ਮਰਨ ਕੰਢੇ ਪਿਆ ਉਹਨੂੰ ਛੱਡ ਦਿੰਦੇ ਆ ਕਿ ਮਰ ਜਾਓ ਇੱਥੇ। ਡੈੱਡ ਬੋਡੀਆਂ ਅਸੀਂ ਜਾਂਦੇ ਹੋਏ ਖੁਦ ਦੇਖੀਆਂ ਨੇ।
ਤੇ ਤੁਹਾਡੀ ਅਰੈਸਟ ਕਿੱਥੇ ਹੋਈ ਤੁਹਾਡੀ?
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਰੈਸਟ ਭਾਈ ਸਾਡੀ ਮੈਂ
ਸੀਗੇ ਜਾਂ ਤੋਂ ਬਾਰਡਰ ਤੋਂ ਪਿੱਛੇ?
ਨਹੀਂ, ਬਾਰਡਰ ਤੋਂ ਹੀ ਪੁਲਿਸ ਉੱਥੋਂ ਚੱਕ ਕੇ ਗਏ ਜੀ।
ਅੱਛਾ, ਕੋਈ ਪਤਾ ਕਿਹੜਾ ਬਾਰਡਰ ਸੀ ਉਹ?
ਤੇ ਮੈਕਸੀਕੋ ਤੋਂ ਭਾਜੀ ਐਂਟਰ ਹੋਏ ਆ। ਮ ਤੇਜਵਾਨਾ ਮੈਕਸੀਕੋ ਦਾ ਸ਼ਹਿਰ ਆ ਜਿੱਥੋਂ ਹੀ ਐਂਟਰ ਹੋਏ ਆ। ਉਸ ਤੋਂ ਅੱਗੇ ਜਦੋਂ ਮੈਂ ਦੇ ਭਾਜੀ ਪੁਲਿਸ ਵਾਲਿਆਂ ਨੇ ਚੱਕ ਲਿਆ ਉੱਥੋਂ, ਆਰਮੀ ਵਾਲਿਆਂ ਨੇ, ਫਿਰ ਉਹਨਾਂ ਨੇ ਚੌਦਾਂ ਦਿਨ ਸਾਨੂੰ ਜੇਲ੍ਹ 'ਚ ਹੀ ਰੱਖਿਆ, ਨਾ ਬਾਹਰ ਕਮਰੇ 'ਚੋਂ ਬਾਹਰ ਕੱਢਿਆ, ਨਾ ਸਾਨੂੰ ਹ ਮਤਲਬ ਸੂਰਜ ਦੀ ਹਵਾ, ਨਾ ਪਾਣੀ, ਕੁਛ ਨਹੀਂ ਮਿਲਿਆ। ਸਾਨੂੰ ਕਮਰੇ ਦੇ ਉੱਥੇ ਕੈਦ ਕੈਦ ਕਰਕੇ ਰੱਖਿਆ। ਅਸੀਂ ਤਾਂ ਹਾਲੇ ਭਾਜੀ ਇਕੱਲੇ ਅੱਜ ਇੱਕ ਸੌ ਚਾਰ ਬੰਦੇ ਡਿਪੋਰਟ ਹੋ ਕੇ ਆਏ ਆ।
ਹੂੰ।
ਆਪਣੇ ਉੱਥੇ ਹਜ਼ਾਰਾਂ ਭਾਜੀ ਪੰਜਾਬੀ ਮੁੰਡੇ ਨੇ, ਫੈਮਲੀਆਂ ਨੇ, ਬੱਚੇ ਵਾਲੇ ਨੇ, ਉਹ ਸਾਰੇ ਭਾਜੀ ਡਿਪੋਰਟ ਹੀ ਆ, ਹੌਲੀ ਹੌਲੀ ਸਾਰੇ ਹੀ ਆ ਰਹੇ ਨੇ।
ਤੁਸੀਂ ਅਮਰੀਕਾ ਦਾ ਬਾਰਡਰ ਟੱਪਿਆ ਨਹੀਂ ਸੀ ਇਹਦਾ ਮਤਲਬ?
ਨਹੀਂ, ਬਾਰਡਰ ਟੱਪ ਕੇ ਭਾਜੀ ਪਾਰ ਹੋਏ ਹਾਂ ਅਸੀਂ।
ਅੱਛਾ, ਟੱਪ ਕੇ ਅਰੈਸਟ ਹੋਏ।
ਹਾਂਜੀ।
ਹੂੰ।
ਤੇ ਦਿੱਲੀ ਤੋਂ ਕਤਰ, ਕਤਰ ਤੋਂ ਬ੍ਰਾਜ਼ੀਲ, ਬ੍ਰਾਜ਼ੀਲ ਤੋਂ ਬਾਹਰ ਆਏ ਨਿਕਲੇ ਤੇ ਕਹਿੰ ਮੈਂ ਫਿਰ ਦੋ ਕੁ ਦਿਨ ਹੋਟਲ 'ਚ ਰਿਹਾ ਤੇ ਮੈਨੂੰ ਕਹਿੰਦੇ ਕਿ ਪੇਰੂ ਤੋਂ ਤੇਰੀ ਫਲੈਟ ਹੈ। ਪੇਰੂ ਤੱਕ ਅਸੀਂ ਬੱਸਾਂ 'ਤੇ ਗਏ ਤੇ ਅੱਗੇ ਮਤਲਬ ਕਿ ਕੋਈ ਉੱਥੇ ਫਲੈਟ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ ਜੀ। ਫਿਰ ਬਾਈ ਉੱਥੇ ਟੈਕਸੀਆਂ ਰਾਹੀਂ ਗਏ ਪੇਰੂ, ਕੋਕਲੀ, ਕੋਲੰਬੀਆ ਤੇ ਫਿਰ ਕਪੂਰਗਾਨਾ ਜਿੱਥੇ ਪਨਾਮਾ ਜੰਗਲ ਸ਼ੁਰੂ ਹੁੰਦਾ। ਫਿਰ ਉੱਥੋਂ ਅੱਗੇ ਕਹਿੰਦੇ ਕਿ ਤੂੰ ਸ਼ਿਪ 'ਤੇ ਜਾਏਂਗਾ, ਕਰੂਜ਼ 'ਤੇ ਜਿਹਨੂੰ ਕਹਿੰਦੇ, ਤੇ ਪਰ ਕਰੂਜ਼ ਵੀ ਉੱਥੇ ਖੜਾ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ ਜੀ। ਫਿਰ ਪਨਾਮਾ, ਫਿਰ ਡੋਂਕੀ ਲੱਗੀ।
ਅਤੇ ਕੁਝ ਮੁੰਡੇ ਵੀ ਮਤਲਬ ਕਿ ਇੱਕ ਦੋ ਦੋ ਮੁੰਡਾ ਮਰਿਆ ਵੀ ਇੱਥੇ, ਇੱਕ ਸਮੁੰਦਰ 'ਚ ਡੁੱਬ ਗਿਆ ਸੀ ਅਤੇ ਇੱਕ ਜੰਗਲ 'ਚ ਪਨਾਮਾ ਦੇ। ਉਸ ਤੋਂ ਬਾਅਦ ਸਿਟੀ ਪਹੁੰਚੇ, ਜਿੱਦਾਂ ਹੀ ਪਹੁੰਚੇ ਡੋਂਕੀ ਦੋ ਦਿਨ ਦੇ ਬਾਅਦ ਨਿਕਲੇ, ਸਿਟੀ ਨਿਕਲੇ। ਸਿਟੀ ਤੋਂ ਬਾਅਦ ਅਸੀਂ ਫਿਰ ਹੌਲੀ ਹੌਲੀ ਇੱਦਾਂ ਹੀ ਨਿਕਾਰਾਗੁਆ, ਗੁਆਟਾਮਾਲਾ, ਮੈਕਸੀਕੋ ਤੱਕ ਪਹੁੰਚ ਗਏ।
ਮੈਕਸੀਕੋ ਤੋਂ ਅੱਗੇ ਕਿਸ ਤਰ੍ਹਾਂ ਗਏ?
ਮੈਕਸੀਕੋ ਤੋਂ ਅੱਗੇ ਸਾਨੂੰ ਉਹਨਾਂ ਨੇ ਪਹਾੜੀ ਪਹਾੜੀ ਵਾਲੇ ਰਸਤੇ ਕੱਢਿਆ ਸੀ ਉਹਨੇ ਡੋਂਕਰ ਨੇ।
ਕੋਈ ਸਮੁੰਦਰ ਦੀ ਡੋਂਕੀ ਵੀ ਲੱਗੀ?
ਸਮੁੰਦਰ ਦੀ ਡੋਂਕੀ ਲੱਗੀ ਹੈ ਚਾਰ ਘੰਟੇ ਦੀ, ਜਿਹਦੇ ਵਿੱਚ ਮੇਰੀ ਕਿਸ਼ਤੀ ਡੁੱਬ ਚੱਲੀ ਸੀ। ਉਹਦੇ 'ਚੋਂ ਅਸੀਂ ਅੱਠ ਨੌ ਜਣੇ ਸੀ, ਜਿਹਦੇ ਵਿੱਚੋਂ ਅਸੀਂ ਬਚ ਗਏ।
ਜਦੋਂ ਤੁਸੀਂ ਇੱਥੋਂ ਚੱਲੇ ਸੀ, ਏਜੰਟ ਦੇ ਨਾਲ ਕਿਹੋ ਜਿਹੀ ਗੱਲਬਾਤ ਕੀਤੀ ਵੀ ਡੌਂਕੀ ਰਾਹੀਂ ਜਾਓਗੇ ਕਿ ਸਿੱਧੀ ਫਲਾਈਟ ਸੀ? ਕੀ ਉਹਨਾਂ ਨੇ ਏਜੰਟ ਨੇ ਦੱਸਿਆ?
ਮੇਰੇ ਨਾਲ ਗੱਲ ਹੋਈ ਸੀ ਕਿ ਮੈਂ ਇਹ ਇਹ ਯੂਰਪ ਦਾ ਵੀਜ਼ਾ ਦਵਾਊਂਗਾ, ਵੀ ਵੀਜ਼ਾ ਲਵਾ ਕੇ ਫਿਰ ਸਿੱਧਾ ਮੈਕਸੀਕੋ ਦਾ ਕਰਾਊਂਗਾ। ਅਤੇ ਫਿਰ ਉੱਥੇ ਗਏ, ਉਹਨੂੰ ਕਹਿੰਦਾ ਨਹੀਂ ਇਹ ਗ- ਗੱਲ ਨਹੀਂ ਬਣਦੀ ਵੀ। ਫਿਰ ਉਹਨਾਂ ਨੇ ਮੈਨੂੰ ਬਰਾ ਉੱਥੋਂ ਕਤਰ ਘੱਲਿਆ ਦਿੱਲੀ ਤੋਂ, ਕਤਰ ਤੋਂ ਫਿਰ ਸਿੱਧਾ ਬ੍ਰਾਜ਼ੀਲ ਘੱਲਿਆ। ਫਿਰ ਅੱਗੇ ਬਤਾਲੀ ਲੱਖ ਰੁਪਈਆ।
ਤੇ ਪੈਸੇ ਕਿੰਨੇ ਲਏ ਤੁਸੀਂ?
ਇੰਨੇ ਲੰਮੇ ਸਮੇਂ ਤੁਸੀਂ ਰਹੇ ਹੋ, ਖਾਣ ਪੀਣ ਦਾ ਕੀ ਪ੍ਰਬੰਧ ਸੀ, ਕਿੱਦਾਂ?
ਖਾਣ ਪੀਣ ਦਾ ਆਹੀ ਚੌਲ ਜਿਹੇ ਮਿਲ ਜਾਂਦੇ ਸੀ ਕਦੇ ਕਦਾਈ, ਨਹੀਂ ਤਾਂ ਚਾਰ ਚਾਰ ਦਿਨ ਕਦੇ ਵਾਰੀ ਭੁੱਖੇ ਰਹੀਦਾ ਸੀ। ਕਦੀ ਕੋਕ ਮਿਲ ਜਾਣਾ ਜਾਂ ਬਿਸਕੁਟ ਮਿਲ ਜਾਣੇ, ਬਸ ਇਹੀ ਖਾ ਲੈਣੇ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਸਾਡਾ ਜਿਹੜਾ ਨੁਕਸਾਨ ਹੋਇਆ ਭਰਪਾਈ ਕਰ ਦੇਣ, ਸਾਡੀ ਮਦਦ ਕਰਨ। ਅਤੇ
ਏਜੰਟਾਂ ਦੇ ਖਿਲਾਫ ਕਿਹੋ ਜਿਹੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਏਜੰਟਾਂ ਦੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ, ਇੱਕ ਜਿਹੜਾ ਬੰਦੇ ਨੂੰ ਦੋ ਨੰਬਰ 'ਚ ਨਾ ਪਾਇਆ ਜਾਵੇ। ਜੇ ਪਾਉਣਾ ਹੋਵੇ ਤਾਂ ਇੱਕ ਨੰਬਰ ਦੇ ਵਿੱਚ ਬੰਦੇ ਨੂੰ ਘੱਲਿਆ ਜਾਵੇ, ਕਿ ਦੋ ਨੰਬਰ ਦੇ ਵਿੱਚ ਨਾ ਘੱਲਿਆ ਜਾਵੇ, ਕਿ ਜਿਹੜੀ ਮਤਲਬ ਕਿ ਇਹਦੀ ਜ਼ਿੰਦਗੀ ਨਾਲ ਖਿਲਵਾੜ ਨਾ ਹੋਵੇ ਬਸ।
ਓਕੇ।